ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਪਤੀ ਦੇ ਵੱਲੋਂ ਬੇਹੱਦ ਸ਼ਰਮਨਾਕ ਕਾਰਾ ਕੀਤਾ ਗਿਆ ਹੈ। ਜਿਉਂਦੇ ਜੀ ਆਪਣੀ ਪਤਨੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਅੱਗ ਲਗਾ ਕੇ ਸਾੜ ਦਿੱਤਾ ਗਿਆ ਹੈ। ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਪਤਨੀ ਦੇ ਢਿੱਡ ਦੇ ਵਿੱਚ ਦੋ ਜੁੜਵਾ ਬੱਚੇ ਵੀ ਸਨ, ਪਰ ਆਪਣੇ ਬੱਚਿਆਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਤਰਸ ਨਾ ਖਾਧਾ ਤੇ ਉਸ ਨੂੰ ਪਹਿਲਾਂ ਮੰਜੇ ਦੇ ਨਾਲ ਬੰਨ੍ਹਿਆ ਤੇ ਫਿਰ ਜਿਉਂਦੇ ਜੀ ਸਾੜ ਦਿੱਤਾ ਗਿਆ ਤਿੰਨ ਜੀਆਂ ਨੂੰ। ਤਾਂ ਇਸ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਰਈਆਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੋਂ ਜਿੱਥੋਂ ਦੇ ਪਿੰਡ ਬੁਲੇ ਨੰਗਲ ਤੋਂ ਇਹ ਦਿਲ ਨੂੰ ਦਹਿਲਾ ਦੇ ਕੇ ਰੱਖ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਰਹਿੰਦਾ ਸੀ ਤੇ ਉਸ ਝਗੜੇ ਦੇ ਦਰਮਿਆਨ ਰਾਖਸ਼ ਵਾਲਾ ਜੋ ਰੂਪ ਹੈ ਉਸ ਪਤੀ ਦੇ ਵੱਲੋਂ ਧਾਰਨ ਕੀਤਾ ਗਿਆ। ਪਹਿਲਾਂ ਆਪਣੀ ਪਤਨੀ ਨੂੰ ਮੰਜੇ ਦੇ ਨਾਲ ਬੰਨ੍ਹਿਆ ਤੇ ਫਿਰ ਉਸ ਨੂੰ ਅੱਗ ਲਗਾ ਕੇ ਜਿਉਂਦੇ ਜੀ ਸਾੜ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਔਰਤ ਛੇ ਮਹੀਨੇ ਦੀ ਗਰਭਵਤੀ ਸੀ, ਜਿਸ ਦੀ ਕੁੱਖ ਦੇ ਵਿੱਚ ਦੋ ਜੁੜਵਾ ਬੱਚੇ ਪਲ ਰਹੇ ਸਨ। ਹਾਲਾਂਕਿ ਪੁਲਿਸ ਦੇ ਵੱਲੋਂ ਉਸ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ, ਪਰ ਵਿਆਹ ਤੋਂ ਬਾਅਦ ਲਗਾਤਾਰ ਆਪਸ ਦੇ ਵਿੱਚ ਨਿੱਕੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਪਰ ਉਹ ਲੜਾਈ ਝਗੜਾ ਇਸ ਕਦਰ ਅੱਗੇ ਵੱਧ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ, ਕਿਉਂਕਿ ਜਿਉਂਦੇ ਜੀ ਆਪਣੀ ਪਤਨੀ ਨੂੰ ਸਾੜਨ ਵਾਲਾ ਕੋਈ ਇਨਸਾਨ ਨਹੀਂ ਹੋ ਸਕਦਾ, ਬਲਕਿ ਉਹ ਤਾਂ ਸਭ ਤੋਂ ਵੱਡਾ ਹੈਵਾਨ ਉਸ ਨੂੰ ਕਹਿ ਸਕਦੇ ਆ ਜਿਸਨੇ ਕਿ ਪਹਿਲਾਂ ਆਪਣੀ ਪਤਨੀ ਨੂੰ ਸਾੜਿਆ, ਕਿਉਂਕਿ ਉਸ ਦੀ ਕੁੱਖ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਦੋ ਜੁੜਵਾ ਬੱਚੇ ਸਨ। ਆਪਣੇ ਬੱਚਿਆਂ ਦੇ ਉੱਤੇ ਵੀ ਤਰਸ ਨਾ ਖਾਧਾ। ਹਾਲਾਂਕਿ ਪੁਲਿਸ ਨੇ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇ- ਭੇਜ ਦਿੱਤਾ ਗਿਆ ਹੈ। ਜਾਂਚ ਪੜਤਾਲ ਸਾਰੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਮ੍ਰਿਤਕ ਲੜਕੀ ਦੇ ਪਰਿਵਾਰਿਕ ਮੈਂਬਰ, ਪੇਕੇ ਪਰਿਵਾਰ ਨੂੰ ਵੀ ਪੁਲਿਸ ਦੇ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ। ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਹੀ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕੀਤੀ ਜਾਏਗੀ। ਤਾਂ ਪਿੰਡ ਬੁਲੇ ਨੰਗਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਤਾਂ ਉਹ ਮੰਜਾ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਸੜ ਕੇ ਰਾਖ ਹੋ ਚੁੱਕਿਆ ਹੈ। ਕਿੰਨੀ ਸ਼ਰਮਨਾਕ ਕਰਤੂਤ ਹੈ ਇਸ ਦੀ, ਜਿਸ ਨੇ ਆਪਣੇ ਹੱਥੀਂ ਆਪਣਾ ਸਾਰਾ ਟੱਬਰ ਖਤਮ ਕਰ ਦਿੱਤਾ। ਤੇ ਖਤਮ ਕਰਨ ਦਾ ਕਾਰਨ ਸੁਣ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਘਰਾਂ ਦੇ ਵਿੱਚ ਪਤੀ ਪਤਨੀ ਦੇ ਵਿੱਚ ਅਕਸਰ ਹੀ ਨਿੱਕੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਝਗੜੇ ਹੁੰਦੇ ਰਹਿੰਦੇ ਨੇ, ਪਰ ਕੋਈ ਪਤੀ ਇਸ ਤਰ੍ਹਾਂ ਆਪਣੀ ਪਤਨੀ ਦੇ ਨਾਲ ਕਰੇਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਜੋ ਹੈ ਮੰਜੇ ਦੇ ਨਾਲ ਬੰਨਿਆ ਆਪਣੀ ਗਰਭਵਤੀ ਪਤਨੀ ਨੂੰ ਤੇ ਫਿਰ ਉਸ ਨੂੰ ਜਿਉਂਦੇ ਜੀ ਸਾੜ ਦਿੱਤਾ ਗਿਆ। ਇੰਨੀ ਜ਼ਿਆਦਾ ਖੁੰਦਕ ਆਪਣੀ ਜੀਵਨ ਸਾਥਣ ਨੂੰ ਲੈ ਕੇ ਉਸ ਪਤੀ ਦੇ ਮਨ ਦੇ ਵਿੱਚ ਭਰੀ ਹੋਈ ਸੀ, ਜਿਸਨੇ ਕਿ ਆਪਣੇ ਪਰਿਵਾਰ ਦੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ, ਉਹਨਾਂ ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਬਾਰੇ ਵੀ ਨਹੀਂ ਸੋਚਿਆ ਜਿਨ੍ਹਾਂ ਨੇ ਅਜੇ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ ਪੈਰ ਵੀ ਨਹੀਂ ਪਾਇਆ ਸੀ। ਤਕਰੀਬਨ ਤਿੰਨ ਮਹੀਨੇ ਬਾਅਦ ਬੱਚਿਆਂ ਦਾ ਜਨਮ ਹੋਣਾ ਸੀ, ਪਰ ਉਸ ਜਨਮ ਤੋਂ ਪਹਿਲਾਂ ਹੀ ਉਹਨਾਂ ਦੇ ਹੈਵਾਨ ਪਿਓ ਨੇ ਉਹਨਾਂ ਮਾਸੂਮ ਬੱਚਿਆਂ ਨੂੰ ਰੱਬ ਦੇ ਕੋਲ ਪਹੁੰਚਾ ਦਿੱਤਾ ਤੇ ਆਪਣੀ ਜੀਵਨ ਸਾਥਣ ਦਾ ਵੀ ਇੰਨਾ ਮਾੜਾ ਹਸ਼ਰ ਕੀਤਾ ਹੈ ਕਿ ਸੁਣ ਕੇ ਹਰ ਇੱਕ ਦੇ ਲੂੰ ਕੰਡੇ ਖੜੇ ਹੋ ਜਾਣਗੇ। ਤੇ ਕਾਰਨ ਵੀ ਕੋਈ ਜ਼ਿਆਦਾ ਵੱਡਾ ਨਹੀਂ, ਸਿਰਫ ਤੇ ਸਿਰਫ ਇਹੀ ਕਾਰਨ ਸੀ ਕਿ ਮੀਆਂ ਬੀਵੀ ਦੇ ਵਿੱਚ ਲਗਾਤਾਰ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਝਗੜੇ ਹੁੰਦੇ ਸਨ ਤੇ ਉਹ ਝਗੜੇ ਇਸ ਕਦਰ ਭਾਰੀ ਪੈ ਜਾਣਗੇ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਹਾਲਾਂਕਿ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਦੂਜੇ ਪਾਸੇ ਇਸ ਲੜਕੀ ਜਿਸ ਦੀ ਕਿ ਮੌਤ ਹੋ ਚੁੱਕੀ ਹੈ, ਉਸ ਦੇ ਪੇਕੇ ਪਰਿਵਾਰ ਨੂੰ ਜੋ ਹੈ ਇਸ ਬਾਰੇ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਬਣਦੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤੇ ਜੇਕਰ ਉਸ ਮ੍ਰਿਤਕ ਲੜਕੀ ਦੀ ਉਮਰ ਦੀ ਗੱਲ ਕੀਤੀ ਜਾਵੇ ਤਾਂ ਉਮਰ ਵੀ ਤਕਰੀਬਨ ਦੱਸੀ ਜਾ ਰਹੀ ਹੈ ਤੇਈ ਸਾਲ ਦੇ ਕਰੀਬ ਹੈ, ਜਿਸ ਦੀ ਕਿ ਪਤੀ ਦੇ ਨਾਲ ਲੜਾਈ ਝਗੜਾ ਸੀ ਤੇ ਸਾੜ ਦਿੱਤੀ ਗਈ ਹੈ ਜਿਉਂਦੇ ਜੀ ਮੰਜੇ ਦੇ ਨਾਲ ਬੰਨ੍ਹ ਕੇ। ਤਾਂ ਉਹ ਮੰਜਾ ਵੀ ਪੁਲਿਸ ਦੇ ਵੱਲੋਂ ਜੋ ਹੈ ਸੜਿਆ ਹੋਇਆ, ਉਸ ਨੂੰ ਵੀ ਪਾਸੇ ਕੀਤਾ ਜਾ ਰਿਹਾ। ਹੋਰ ਘਰ ਦਾ ਸਮਾਨ ਜਿਹੜਾ ਸੜ ਕੇ ਰਾਖ ਹੋ ਚੁੱਕਿਆ ਹੈ, ਉਹ ਸਮਾਨ ਵੀ ਜਿਹੜਾ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਿਆ ਜਾ ਰਿਹਾ ਹੈ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਦੱਸਿਆ ਜਾ ਰਹੀ ਹੈ ਕਿ ਮਜ਼ਦੂਰੀ ਕਰਕੇ ਜੋ ਹੈ ਆਪਣੇ ਪਰਿਵਾਰ ਦਾ ਪੇਟ ਪਾਲਦੇ ਸਨ। ਉਸ ਔਰਤ ਦੇ ਢਿੱਡ ਦੇ ਵਿੱਚ ਦੋ ਬੱਚੇ ਸਨ, ਜੁੜਵਾ ਬੱਚੇ, ਅਤੇ ਉਸ ਬੱਚਿਆਂ ਦੇ ਪਿਤਾ ਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕੀਤਾ ਜਾਵੇਗਾ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਦਰਅਸਲ ਜਿਉਂਦੇ ਜੀ ਲੜਾਈ ਝਗੜੇ ਤੋਂ ਦੁਖੀ ਹੋ ਕੇ ਪਤੀ ਦੇ ਵੱਲੋਂ ਮੰਜੇ ਦੇ ਨਾਲ ਬੰਨ੍ਹ ਦਿੱਤੀ ਗਈ ਆਪਣੀ ਪਤਨੀ ਤੇ ਫੇਰ ਤੇਲ ਪਾ ਕੇ ਉਸ ਨੂੰ ਸਾੜ ਦਿੱਤਾ ਗਿਆ। ਢਿੱਡ ਦੇ ਵਿੱਚ ਦੋ ਬੱਚੇ ਸਨ, ਉਹਨਾਂ ਬੱਚਿਆਂ ਦੇ ਉੱਤੇ ਵੀ ਰਤਾ ਤਰਸ ਇਸ ਪਤੀ ਦੇ ਵੱਲੋਂ ਨਹੀਂ ਖਾਧਾ, ਕਿਉਂਕਿ ਇੰਨਾ ਜ਼ਿਆਦਾ ਬੇਰਹਿਮ ਅਤੇ ਹੈਵਾਨੀਅਤ ਭਰਿਆ ਰੂਪ ਇਸ ਵਿਅਕਤੀ ਦੇ ਵੱਲੋਂ ਦਿਖਾਇਆ ਗਿਆ, ਜਿਸਨੇ ਆਪਣੇ ਹੱਥੀਂ ਆਪਣਾ ਹੱਸਦਾ ਵਸਦਾ ਪਰਿਵਾਰ ਖੇਰੂ ਖੇਰੂ ਕਰ ਦਿੱਤਾ। ਨਿੱਕੇ ਨਿੱਕੇ ਮਾਸੂਮ ਬੱਚਿਆਂ ਦੀ ਵੀ ਇਸ ਦੇ ਵੱਲੋਂ ਜਾਨ ਲੈ ਲਈ ਗਈ।
ਬੋਰੇ ਚ ਪਾ ਦਿਓ।
ਆ ਸਾਰਾ ਫੋਨ ਆ।
ਬੋਰੇ ਚ ਪਾ ਦਿਓ, ਬੋਰੇ 'ਚ।
ਆ ਸਾਰਾ ਜੀ।
ਹਾਂ, ਬੋਰੇ ਚ ਪਾਓ।
ਉਹ ਫੜੋ ਭਾਜੀ ਉਹ।
ਪਰਾਂ ਜਾ ਭੈਣਾ, ਕੋਈ
ਇਹ
ਰਹਿਣ ਦੇ, ਰਹਿਣ ਦੇ।
ਰਹਿਣ ਦੇ, ਕੀ ਕਰਨਾ?
ਰਹਿੰਦ ਭਾਬੀ, ਉਹ ਸਾਈਡ ਤੇ ਲੱਗਾ, ਅੱਗ ਜੀ ਪੋਂਦੀ ਸੀ ਨਾ।
ਬੋਰੇ ਬੋਰੇ ਚ ਪਾਓ ਇਹਨੂੰ ਲਪੇਟ ਕੇ, ਕੋਈ ਗੱਲ ਨਹੀਂ।
ਅਰੇ ਹਾਂ, ਇੱਥੋਂ ਕਿਤੇ ਜੇ ਨਹੀਂ ਤੇ ਇੱਥੋਂ ਕਿਸੇ ਤੋਂ ਫੜ ਲਓ ਲੱਭ।
ਕਰੋ ਕਰੋ, ਪਾ ਦੇ ਫੜਾ।
ਕੀ ਮਾਮਲਾ ਹੈ ਸਰ ਜਿਹੜਾ ਆਇਆ ਹੋਇਆ ਅੱਜ?
ਮਾਮਲਾ ਇੱਥੇ ਪਿੰਡ ਬੂਲੇ ਨੰਗਲ ਪੈਂਦਾ, ਬਾਬਾ ਕਾਲੇ ਮੋੜ ਲਾਗੇ। ਇਤਲਾਹ ਮਿਲੀ ਸੀ ਕਿ ਇੱਕ ਪਿੰਕੀ ਨਾਂ ਦੀ ਔਰਤ ਨੂੰ ਅੱਗ ਲਾ ਕੇ ਉਹਦੇ ਘਰ ਵਿੱਚ ਸਾੜ ਦਿੱਤਾ ਗਿਆ। ਮੌਕੇ ਤੇ ਪੁੱਜੇ ਹਾਂ, ਉਸ ਦੀ ਮਾਤਾ ਆਈ ਹੈ ਪਿੰਡ ਕਲੇਰ ਕਮਾਣਾ ਤੋਂ। ਜੋ ਸਟੇਟਮੈਂਟ ਦਿੰਦੀ ਹੈ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।
ਤੇ ਜਿਹੜਾ ਘਰ ਵਾਲਾ ਸਰ ਫੜਿਆ ਗਿਆ ਜਿਹੜਾ?
ਘਰ ਵਾਲੇ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ।
ਕੀ ਮਾਮਲਾ ਹੈ ਸਰ?